ਚਾਲੀ ਮੁਕਤਿਆਂ ਦੀ ਧਰਤੀ ਤੇ ਸ੍ਰੀ ਮੁਕਤਸਰ ਸਾਹਿਬ ਮਾਘੀ ਮੇਲੇ ਤੇ ਕੋਠੇ ਕੇਸਰ ਸਿੰਘ ਵਾਲੇ ਦੀ ਸਮੂਹ ਨਗਰ ਪੰਚਾਇਤ ਵੱਲੋਂ ਅਤੇ ਨੌਜਵਾਨਾਂ ਵੱਲੋਂ ਬੜੇ ਗਰਮਾ ਗਰਮ ਪਕੌੜਿਆਂ ਦੇ ਤੇ ਚਾਹ ਦੇ ਲੰਗਰ ਲਾਏ ਗਏ ਰੋਡ ਦੇ ਉੱਪਰ। ਦੇਖੋ, ਜੋ ਵੀ ਟਰਾਲੀਆਂ ਆ ਰਹੀਆਂ, ਮੋਟਰਸਾਈਕਲ ਤੇ ਸੰਗਤਾਂ ਆ ਰਹੀਆਂ, ਟਰੈਕਟਰਾਂ ਤੇ, ਆਪਣੇ ਵਹੀਕਲਾਂ ਤੇ ਆ ਰਿਹਾ, ਤਾਂ ਗਰਮਾ ਗਰਮ ਚਾਹ ਛਕ ਰਿਹਾ ਅਤੇ ਪਕੌੜੇ ਛਕ ਰਿਹਾ। ਤਾਂ ਕਾਫੀ ਉਤਸ਼ਾਹ ਹੈ ਨੌਜਵਾਨਾਂ 'ਚ, ਕੋਠੇ ਕੇਸਰ ਸਿੰਘ ਵਾਲੇ ਦੇ ਪਿੰਡ ਦੇ ਨੌਜਵਾਨਾਂ 'ਚ ਅਤੇ ਜਿੰਨੇ ਵੀ ਮੈਂਬਰ ਹੈ ਕਮੇਟੀ ਦੇ, ਪ੍ਰਧਾਨ ਹੈ, ਤਾਂ ਪਿੰਡ ਵੱਲੋਂ ਤਨ ਮਨ ਧਨ ਦੇ ਨਾਲ ਉਗਰਾਹੀ ਕਰਕੇ ਤਾਂ ਕੋਠੇ ਕੇਸਰ ਸਿੰਘ ਦੀ ਨਗਰ ਪੰਚਾਇਤ ਦੇ ਸਹਿਯੋਗ ਨਾਲ ਦੇਖੋ ਪਕੌੜਿਆਂ ਦੇ ਗਰਮਾ ਗਰਮ ਲੰਗਰ ਲੱਗੇ ਆ, ਨਾਲ ਗਰਮਾ ਗਰਮ ਚਾਹ। ਤਾਂ ਚਾਲੀ ਮੁਕਤਿਆਂ ਦੀ ਧਰਤੀ ਸ੍ਰੀ ਮੁਕਤਸਰ ਸਾਹਿਬ ਦੇ ਮਾਘੀ ਮੇਲੇ ਤੇ ਇਹਨਾਂ ਨੇ ਪਹਿਲੇ ਸਾਲ ਪਹਿਲਾ ਲੰਗਰ ਸਟਾਰਟ ਕੀਤਾ। ਨੌਜਵਾਨਾਂ ਨੇ ਨੌਜਵਾਨਾਂ 'ਚ ਕਾਫੀ ਉਤਸ਼ਾਹ ਮਿਲਿਆ। ਦੇਖੋ, ਛੋਟਿਆਂ ਤੋਂ ਲੈ ਕੇ ਵੱਡੇ ਨੌਜਵਾਨ ਕਹਿ ਰਿਹਾ ਕਿ ਅਸੀਂ ਪਹਿਲੀ ਵਾਰ ਲੰਗਰ ਲਾਇਆ। ਬਹੁਤ ਵਧੀਆ ਕਿਰਪਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਇਸ ਪਿੰਡ ਤੇ, ਕਿਰਪਾ ਹੈ ਗੁਰੂ ਮਹਾਰਾਜ ਸਾਹਿਬ ਦੀ, ਜਿਨ੍ਹਾਂ ਨੇ ਪਿੰਡ ਦੇ ਵਿੱਚੋਂ ਉਗਰਾਹੀ ਕਰਕੇ ਆਉਣ ਵਾਲੇ ਸੰਗਤਾਂ ਵਾਸਤੇ ਗਰਮਾ ਗਰਮ ਚਾਹ ਪਕੌੜਿਆਂ ਦੇ ਲੰਗਰ ਲਾਏ ਤੇ ਰਾਹਗੀਰਾਂ ਨੂੰ ਰੋਕ ਰੋਕ ਕੇ ਉਹਨਾਂ ਨੂੰ ਚਾਹ ਵਾਸਤੇ ਕਿਹਾ, ਪਕੌੜਿਆਂ ਦੇ ਲੰਗਰ ਛਕਣ ਵਾਸਤੇ ਕਿਹਾ। ਇਧਰ ਨੌਜਵਾਨ ਦੇਖੋ ਸੇਵਾ ਕਰ ਰਹੇ ਆ, ਇੱਧਰ ਚਾਵਾਂ ਬਣ ਰਹੀਆਂ, ਗੋਭੀਆਂ ਦੀ ਕਟਾਈ ਹੋ ਰਹੀ ਹੈ ਅਤੇ ਹਲਵਾਈ ਵੀਰ ਇੱਧਰ ਪਕੌੜਿਆਂ ਦੇ ਢੇਰ ਲਾਈ ਜਾਂਦੇ ਕੱਢ ਕੱਢ ਕੇ। ਦੇਖੋ ਕਿੰਨਾ ਉਤਸ਼ਾਹ ਹੈ, ਇਹ ਸਾਰੇ ਸੰਗਤਾਂ ਵਾਸਤੇ ਸੇਵਾ ਕਰ ਰਿਹਾ। ਕਿਰਪਾ ਕਰੇ ਮਹਾਰਾਜ, ਚੜ੍ਹਦਿਆਂ ਕਲਾ ਬਖਸ਼ੇ ਇਹਨਾਂ ਨੂੰ। ਕੋਠੇ ਕੇਸਰ ਸਿੰਘ ਵਾਲੇ ਦੇ ਨੌਜਵਾਨਾਂ ਵੱਲੋਂ, ਪ੍ਰਧਾਨਾਂ ਸਾਹਿਬ ਵੱਲੋਂ, ਕਮੇਟੀ ਵੱਲੋਂ ਸੰਗਤਾਂ ਵਾਸਤੇ ਲੰਗਰ ਲਾਏ ਗਏ, ਕਿਉਂਕਿ ਮਾਘੀ ਦੇ ਪਾਵਨ ਦਿਹਾੜੇ ਦੇ ਉੱਤੇ ਬਹੁਤ ਰਸਤਿਆਂ ਦੇ ਵਿੱਚ ਇੱਧਰ ਉੱਧਰ ਸਭ ਲੰਗਰ ਲੱਗਦੇ ਆ, ਤਾਂ ਇਹਨਾਂ ਨੇ ਪਹਿਲੀ ਵਾਰੀ ਲੰਗਰ ਸਟਾਰਟ ਕੀਤਾ। ਇੱਧਰ ਚਾਵਾਂ ਬਣ ਰਹੀਆਂ ਹਨ, ਨੌਜਵਾਨ ਸੇਵਾ ਕਰ ਰਿਹਾ, ਗੋਭੀ ਦੀ ਕਟਾਈ ਚੱਲ ਰਹੀ ਹੈ, ਜੋ ਕਿ ਗਰਮਾ ਗਰਮ ਪਕੌੜੇ, ਕੋਈ ਵੀ ਠੰਡੇ ਪਕੌੜੇ ਨਹੀਂ ਸੀ, ਬਿਲਕੁਲ ਗਰਮਾ ਗਰਮ ਪਕੌੜੇ। ਇੱਧਰ ਚਾਵਾਂ ਬਣ ਰਹੀਆਂ, ਤਾਂ ਆਉਣ ਵਾਲੀਆਂ ਸੰਗਤਾਂ ਨੇ ਆਪਣੇ ਵਹੀਕਲ ਰੋਕ ਕੇ ਚਾਹ ਪਕੌੜਿਆਂ ਦਾ ਲੰਗਰ ਛਕਿਆ। ਇਹ ਹੈ ਜੀ ਨੌਜਵਾਨਾਂ ਦੀ ਦਸਾਂ ਨੌਵਾਂ ਦੀ ਕਿਰਤ ਕਮਾਈ ਦੇ ਵਿੱਚੋਂ ਪਿੰਡ ਦੇ ਸਹਿਯੋਗ ਨਾਲ, ਨਗਰ ਪੰਚਾਇਤ ਦੇ ਨਾਲ ਇੱਥੇ ਰਸਤੇ ਦੇ ਵਿੱਚ ਲੰਗਰ ਲੱਗੇ ਹੋਏ ਆ। ਇੱਧਰ ਦੇਖੋ ਟਰਾਲੀਆਂ ਰੋਕ ਰੋਕ ਕੇ ਇਹਨਾਂ ਨੂੰ ਵੀ ਪਕੌੜਿਆਂ ਦਾ ਲੰਗਰ ਦਿੱਤਾ ਗਿਆ ਹੈ, ਗਰਮ ਚਾਹ ਛਕਾਈ ਗਈ। ਦੇਖੋ ਸੰਗਤਾਂ ਛਕ ਰਹੀਆਂ ਹਨ, ਨੌਜਵਾਨ ਵੀਰ ਪੂਰੇ ਉਤਸ਼ਾਹ ਦੇ ਵਿੱਚ ਹੈ ਜੇ ਮਾਘੀ ਦੇ ਮੇਲੇ ਤੇ ਜਾ ਰਹੇ ਹੈ, ਟੁੱਟੀ ਗੰਢੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਾ ਰਿਹਾ। ਦੇਖੋ ਛਕ ਰਿਹਾ ਨੌਜਵਾਨ।